ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਲੰਧਰ ਰੋਡ ਤੇ ਡੇਰਾ ਬਾਬਾ ਪੰਜ ਪੀਰ, ਜਿਨ੍ਹਾਂ ਦਾ 15 ਹਾੜ ਨੂੰ ਮੇਲਾ ਬੜੇ ਪ੍ਰੇਮ ਪਿਆਰ ਤੇ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਗਿਆ। ਇਸ ਵੇਲੇ ਪੰਜਾਬ ਦੇ ਮਸ਼ਹੂਰ ਗਾਇਕਾਂ ਅਤੇ ਕਵਾਲਾਂ ਨੇ ਮੇਲੇ ਦੀ ਹਾਜ਼ਰੀਆਂ ਭਰ ਕੇ ਰੌਣਕ ਨੂੰ ਹੋਰ ਵੀ ਚਾਰ ਚੰਨ ਲਾਏ ਅਤੇ ਸ਼ਹਿਰ ਤੋਂ ਬਾਹਰੋਂ ਆਏ ਹੋਏ ਅਤੇ ਸ਼ਹਿਰ ਦੇ ਪਹਿਲਵਾਨਾਂ ਦੇ ਵੱਲੋਂ ਕੁਸ਼ਤੀਆਂ ਮੁਕਾਬਲੇ ਵੀ ਕੀਤੇ ਗਏ। ਆਓ ਵੇਖੀਏ ਇਸ ਮੇਲੇ ਦੀਆਂ ਝਲਕੀਆਂ।
ਹਾਂਜੀ ਵੀਰ ਜੀ, ਇਹ ਕਿੰਨਵਾਂ ਮੇਲਾ ਹੈ?
ਭੰਡਾਰਾ, ਭੰਡਾਰਾ, 15 ਹਾੜ ਦਾ ਭੰਡਾਰਾ ਬੜੀ ਸ਼ਰਧਾ ਨਾਲ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੇ ਮਸ਼ਹੂਰ ਪਹਿਲਵਾਨ, ਪੰਜਾਬ ਦੇ ਮਸ਼ਹੂਰ ਕਲਾਕਾਰ, ਬਾਹਰੋਂ ਆਏ ਹੋਏ ਪਹਿਲਵਾਨ, ਆਪਦੇ ਸ਼ਹਿਰ ਦੇ ਪਹਿਲਵਾਨ, ਬਾਹਰੋਂ ਆਏ ਹੋਏ ਕਲਾਕਾਰ, ਆਪਦੇ ਸ਼ਹਿਰ ਦੇ ਨਾਮਵਰ ਕਲਾਕਾਰ ਇੱਥੇ ਹਾਜ਼ਰੀਆਂ ਭਰਨਗੇ। ਅੱਜ ਦਾ ਭੰਡਾਰਾ ਯੁਗਾਂ ਯੁਗਾਂਤਰਾਂ ਤੋਂ ਚੱਲਿਆ ਆ ਰਿਹਾ ਹੈ। 15 ਹਾੜ ਦਾ ਭੰਡਾਰਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਪਹਿਲਵਾਨਾਂ ਦੀਆਂ ਕੁਸ਼ਤੀਆਂ ਆਪ ਜੀ ਨੂੰ ਫ੍ਰੀ ਵਿਖਾਈਆਂ ਜਾਣਗੀਆਂ। ਕੁਝ ਢੱਠਣਗੇ, ਕੁਝ ਢਾਉਣਗੇ, ਆਪ ਜੀ ਨੂੰ ਫ੍ਰੀ ਨਜ਼ਾਰੇ ਆਉਣਗੇ। ਪੰਜਾਬ ਦੀ ਯੁਵਾ ਪੀੜ੍ਹੀ ਨੋਟ ਕਰ ਲਓ, ਨਸ਼ਿਆਂ ਨੂੰ ਛੁਟਕਾਰਾ ਦਿਓ ਤੇ ਪਹਿਲਵਾਨੀ ਵੱਲ ਧਿਆਨ ਦਿਓ। ਅਖਾੜੇ ਦਾ ਪਹਿਲਵਾਨ ਜੋ ਯੋਧਾ ਕਹਾਉਂਦਾ ਹੈ, ਆਪ ਜੀ ਨੂੰ ਫ੍ਰੀ ਕੁਸ਼ਤੀ ਵਿਖਾਉਣਗੇ ਅੱਜ। ਪਹਿਲਵਾਨਾਂ ਦੇ ਇਨਾਮ ਲਈ ਇੱਥੇ ਗੁਰਜ ਰੱਖੇ ਗਏ ਨੇ, ਸ਼ੀਲਡਾਂ ਰੱਖੀਆਂ ਗਈਆਂ, ਚਾਂਦੀ ਦੇ ਮੈਡਲ ਰੱਖੇ ਗਏ ਨੇ।
ਪੰਜ ਪੀਰ ਜੀ ਦਾ। ਸੱਚੇ ਦਰਬਾਰ ਕੀ ਜੈ। ਤੇਰੀ ਵਾਲੇ ਬਾਬਾ ਜੀ ਦਾ। ਸੱਚੇ ਦਰਬਾਰ ਕੀ ਜੈ।
ਪੱਤਰਕਾਰ ਮਲਕੀਤ ਸਿੰਘ ਬੱਬੂ ਦੀ ਰਿਪੋਰਟ, Punjabi Active TV, ਸ਼੍ਰੀ ਅੰਮ੍ਰਿਤਸਰ ਸਾਹਿਬ।